ਸਿੱਖਾਂ ਨੂੰ ਇਹ ਹੁਕਮ ਸੀ ਕਿ ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੈ, ਗੁਰ ਸਿੱਖੈ ਹਰ ਕਰਤਾ ਆਪ ਮੁਹ ਕਢਾਏ। ਇਸ ਲਈ ਸਿੱਖਾਂ ਨੇ ਬਾਣੀ ਨੂੰ ਰੱਬ ਜਾਣ ਕੇ ਮੰਨਿਆ। ਗੁਰੂ ਸਾਹਿਬਾਨ ਨੇ ਐਸੇ ਪੂਰਨੇ ਪਾਏ ਕਿ ਸਿੱਖਾਂ ਵਿੱਚ ਗੁਰਬਾਣੀ ਦਾ ਸਤਿਕਾਰ ਦ੍ਰਿੜ ਹੋ ਗਿਆ। ਜਦ ਗੁਰੂ ਗ੍ਰੰਥ ਸਾਹਿਬ ਜੀ ਦਾ ਸੋਲਾਂ ਸੌ ਚਾਰ ਈਸਵੀ ਵਿੱਚ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਪਹਿਲਾ ਪ੍ਰਕਾਸ਼ ਹੋਇਆ ਤਾਂ ਬਾਬਾ ਬੁੱਢਾ ਜੀ ਨੇ ਅਠਾਨਵੇਂ ਸਾਲ ਦੀ ਉਮਰ ਵਿੱਚ ਨੰਗੇ ਪੈਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸਿਰ ਤੇ ਚੁੱਕੀ ਹੋਈ ਸੀ ਤੇ ਗੁਰੂ ਅਰਜਨ ਦੇਵ ਜੀ ਪਿੱਛੇ ਪਿੱਛੇ ਨੰਗੇ ਪੈਰੀ ਗੁਰਦੁਆਰਾ ਰਾਮਸਰ ਤੋਂ ਹਰਿਮੰਦਰ ਸਾਹਿਬ ਤੱਕ ਚੌਰ ਕਰਦੇ ਆਏ ਸਨ। ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕੀਤਾ ਗਿਆ। ਬਾਬਾ ਬੁੱਢਾ ਜੀ ਨੇ ਪਹਿਲੇ ਗ੍ਰੰਥੀ ਵਜੋਂ ਵਾਕ ਲਿਆ। ਰਾਤ ਵੇਲੇ ਕੋਠਾ ਸਾਹਿਬ ਵਿਖੇ ਤਖਤ ਉੱਤੇ ਸੁਖਾਸਣ ਕੀਤਾ ਤੇ ਆਪ ਪੰਜਵੇਂ ਪਾਤਸ਼ਾਹ ਭੁੰਜੇ ਲੇਟੇ ਸਨ। ਇਹ ਰੋਜ਼ ਦਾ ਨਿੱਤ ਕਰਮ ਬਣ ਗਿਆ ਸੀ। ਇੰਜ ਕਿਸੇ ਹੋਰ ਉਦਾਹਰਨ ਦੇਣ ਦੀ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ ਕਿ ਗੁਰੂ ਜੀ ਗੁਰਬਾਣੀ ਦਾ ਕਿੰਨਾ ਸਤਿਕਾਰ ਕਰਦੇ ਸਨ। ਗੁਰਬਾਣੀ ਵਿੱਚ ਫਰਮਾਨ ਹੈ ਕਿ ਮਹਾਂਪੁਰਖ ਜੋ ਸਹਿਜ ਸੁਭਾਅ ਬੋਲਦੇ ਹਨ, ਉਹਨੂੰ ਸੱਤ ਸੱਤ ਕਰ ਜਾਣਨਾ ਹੈ। ਗੁਰੂ ਅਰਜਨ ਦੇਵ ਜੀ ਦਾ ਗੌੜੀ ਰਾਗ ਵਿੱਚ ਫਰਮਾਨ ਹੈ ਕਿ ਗੁਰੂਆਂ ਦੇ ਬਚਨਾਂ ਤੇ ਚੱਲਦਿਆਂ ਹੀ ਭਗਤੀ ਕਬੂਲ ਹੁੰਦੀ ਹੈ ਅਤੇ ਪ੍ਰਭੂ ਮਨ ਵਿੱਚ ਆਣ ਵਸਦਾ ਹੈ। ਜਦ ਕਿਸੇ ਗੁਰੂ ਨਾਨਕ ਦੇਵ ਜੀ ਕੋਲੋਂ ਪੁੱਛਿਆ ਕਿ ਫਕੀਰ ਜੁਗਤ ਦੱਸੋ, ਤਾਂ ਆਪ ਜੀ ਨੇ ਫਰਮਾਇਆ ਸੀ, ਆਦਿ ਫਕੀਰੀ ਦਾ ਨਾਸ ਹੋਣਾ, ਅੰਤ ਸੱਤ ਹੋਣਾ ਹੈ। ਫਕੀਰ ਤੇ ਸਾਇਆ ਭਗਵੰਤ ਕਾ, ਘਰ ਫਕੀਰ ਕਾ ਸਾਰਾ ਜਗਤ, ਮਿਲਖ ਨਾਮ ਪਰਮੇਸ਼ਰ ਕਾ, ਗੰਜ ਖਜ਼ਾਨਾ ਫਕੀਰ ਕਾ ਸਰੀਰ ਅਰੋਗ, ਗੰਜ ਕਾ ਜਿੰਦਰਾ ਤਿਆਗੈ ਭੋਗ ਕਾ, ਪ੍ਰਸੰਨਤਾ ਫਕੀਰ ਕੀ ਚਿੱਤ ਕਿਸੇ ਰਸ ਰੂਪ ਵਿੱਚ ਨਾ ਅਟਕਾਵਣਾ, ਭੋਗ ਫਕੀਰੋਂ ਕੋ ਮਾਇਆ ਨਾਲ ਪ੍ਰੀਤ, ਦੁੱਖ ਫਕੀਰ ਕੋ ਕਰਾਮਾਤ ਕਰਕੇ, ਦੁਸ਼ਮਣ ਫਕੀਰ ਕਾ ਆਪਣਾ ਮਨ, ਬਹਾਦਰੀ ਏ ਫਕੀਰ ਕੀ ਚਿੱਤ ਭਜਨ ਵਿਖੇ ਟਿਕਾਉਣਾ, ਮੂਰਖਤਾ ਫਕੀਰ ਕੀ ਚਿੱਤ ਭਜਨ ਵਿੱਚ ਨਾ ਲਗਾਉਣਾ, ਚੋਰੀ ਹੈ ਬੇਗਾਨੀ ਨਿੰਦਾ ਸੁਣਨੀ, ਮਰਦਾਨਗੀ ਏ ਜਿਸ ਕਾ ਹੱਥ ਪਕੜੇ ਛੋੜੇ ਨਾ, ਪਾਤਸ਼ਾਹੀ ਏ ਬੇਪਰਵਾਹੀ ਜਗਤ ਸੇ, ਅਕਿਰਤ ਘਾਣ ਦਾ ਮੂੰਹ ਪੀਲਾ ਭੂਖ ਹੈ ਤੇ ਬਦ ਜ਼ਬਾਨ ਪਲੀਤ ਹੈ, ਇਲਮ ਹਲੀਮੀ ਹੈ ਜ਼ੋਰ ਜ਼ੁਲਮ ਹੈ, ਤੇਗ ਮਰਦਾ ਹੈ। ਗੁਰੂ ਅੰਗਦ ਦੇਵ ਜੀ ਦੇ ਬਚਨ ਹਨ, ਅੰਨ ਬਹੁਤੀ ਭੁੱਖ ਲੱਗੇ ਛਕਣਾ, ਅੰਨ ਛੱਡਣਾ ਵੀ ਨਹੀਂ, ਬਹੁਤੀ ਨੀਂਦ ਆਉਣ ਤੇ ਸੌਣਾ। ਗੁਰਮੁਖ ਬਣਨ ਸੰਬੰਧੀ ਗੁਰੂ ਅਰਜਨ ਦੇਵ ਜੀ ਦੇ ਬਚਨ ਹਨ, ਧਨ ਰੂਪ ਗ੍ਰਹਿ ਵਸਤਰ ਭੋਜਨ ਸੋਭਾ ਸਾਹਿਬੀਆਂ ਖੁਸ਼ੀ ਮੋਖ ਮੁਕਤ ਵਡਿਆਈਆਂ ਪਰਮੇਸ਼ਰ ਦੀ ਦਾਤ ਕਰਕੇ ਜਾਣਨੀਆਂ। ਜਿਨ੍ਹਾਂ ਦਾ ਮਨ ਪਰਮੇਸ਼ਵਰ ਨਾਲ ਲੱਗਾ ਏ, ਉਹਨਾਂ ਦੀ ਇੱਛਾ ਪੂਰੀ ਏ। ਸਾਡੀ ਖੁਸ਼ਕਿਸਮਤੀ ਨੂੰ ਗੁਰੂ ਹਰਿਰਾਏ ਜੀ ਦੇ ਕੀਤੇ ਬਚਨ ਉਹਨਾਂ ਦੀ ਪਾਲਤ ਅਡਾਪਟਡ ਪੁੱਤਰੀ ਰੂਪ ਕੌਰ ਨੇ ਲਿਖ ਸਾਂਭ ਲਏ ਸਨ। ਬੀਬੀ ਰੂਪ ਕੌਰ ਜੀ ਨਿਆਸਰਿਆਂ ਦਾ ਆਸਰਾ ਤੇ ਨਿਓਟਿਆਂ ਦੀ ਓਟ ਸੀ। ਸਿੱਖ ਜਵਾਨੀਆਂ ਭੇਟ ਕਰਦੇ ਤੇ ਆਪੋ ਆਪਣੇ ਬੱਚਿਆਂ ਨੂੰ ਗੁਰੂ ਦਰਬਾਰ ਚੜ੍ਹਾ ਜਾਂਦੇ ਸਨ। ਇਹਨਾਂ ਵਿੱਚ ਇੱਕ ਬੱਚੀ ਰੂਪ ਕੌਰ ਸੀ, ਜਿਸ ਨੂੰ ਗੁਰੂ ਹਰਿਰਾਏ ਜੀ ਨੇ ਹੱਥੀਂ ਪਾਲਿਆ ਸੀ। ਉਸ ਨੇ ਗੁਰੂ ਜੀ ਦੀਆਂ ਮੂੰਹ ਦੀਆਂ ਸਾਖੀਆਂ ਸਾਂਭੀਆਂ ਸਨ। ਸਿੱਖਾਂ ਪੁੱਛਿਆ, ਸੋਹਣਾ ਤੇ ਕਸੋਹਣਾ ਕੌਣ ਹੈ?
ਗੁਰੂ ਜੀ, ਸੋਹਣਾ ਉਹ ਹੈ ਜਿਸ ਪਾਸ ਹਲੀਮੀ, ਸ਼ੀਤਲਤਾ, ਹਿਰਦੇ ਦੀ ਠੰਡਕ, ਸ਼ਾਂਤ ਚਿੱਤ, ਸੁਬੁੱਧ ਹੈ। ਕਸੋਹਣਾ ਉਹ ਹੋ ਜਾਂਦਾ ਹੈ ਜੋ ਉਤੇਜਨਾ ਰਹਿੰਦਾ ਹੈ, ਸਾਜ਼ਿਸ਼ੀ ਹੈ ਤੇ ਵਾਦੀ ਵਾਦ ਵਿਵਾਦ ਵਿੱਚ ਗ੍ਰਸਤਿਆ ਹੈ। ਮਿਸਾਲ ਵਜੋਂ ਕਾਂ ਬੋਲਦੇ ਨੂੰ ਕੋਈ ਨਹੀਂ ਸੁਣਨਾ ਚਾਹੁੰਦਾ, ਕੋਇਲ ਬੋਲਦੀ ਹੈ ਤਾਂ ਸਭ ਸੁਣ ਕੇ ਖੁਸ਼ ਹੁੰਦੇ ਹਨ। ਗੁਰੂ ਹਰਿਰਾਏ ਜੀ ਨੇ ਵਾਕ ਪੜ੍ਹਿਆ, ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਅੰਗ ਦੋ ਸੌ ਤਰਵੰਜਾ। ਪ੍ਰਸ਼ਨ ਸਿੱਖਾਂ ਦਾ, ਮੁਕਤਾ ਕਿਹੜਾ? ਗੁਰੂ ਜੀ ਦਾ ਉੱਤਰ, ਮੁਕਤਾ ਉਹ ਜੋ ਦੁੱਖ ਸੁੱਖ ਵਿੱਚ ਪਰਮੇਸ਼ਰ ਨੂੰ ਯਾਦ ਰੱਖਦਾ ਹੈ। ਜੇ ਦੁੱਖ ਵੇਲੇ ਇਹ ਤੁਕ ਮੁਖੋਂ ਨਿਕਲ ਗਈ ਕਿ ਇਹ ਵੀ ਦਾਤ ਤੇਰੀ ਦਾਤਾਰ, ਤਾਂ ਮੁਕਤਾ ਹੋਇਆ। ਪਾਪ ਕੀ ਹੈ? ਸਤਵੇਂ ਗੁਰੂ ਪਿਤਾ, ਪਾਪ ਦਾ ਮੂਲ ਲੋਭ ਹੈ ਤੇ ਲੋਭ ਦਾ ਮੂਲ ਕੂੜ ਹੈ। ਸਤਵੇਂ ਗੁਰੂ ਦੀ ਸਿੱਖਿਆ, ਮੌਤ ਨੂੰ ਮਰ ਗਿਆ ਨਹੀਂ ਕਹਿਣਾ, ਅਕਾਲ ਚਲਾਣਾ ਆਖਣਾ ਹੈ। ਤਾਂ ਹੀ ਤਾਂ ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਕਿਹਾ ਸੀ ਕਿ ਸਿੱਖ ਮੌਤ ਨੂੰ ਚੜ੍ਹਾਈ ਕਰਨਾ ਬੋਲਦੇ ਹਨ। ਮੌਤ ਨੂੰ ਸਿੱਖਾਂ ਜਿੱਤ ਲਿਆ ਏ। ਇੱਕ ਸਿੱਖ ਗੁਰੂ ਮਰਿਆਦਾ ਦੇ ਉਲਟ ਕਾਰਜ ਪਿਆ ਕਰਦਾ ਸੀ। ਗੁਰੂ ਜੀ ਕੋਲ ਸ਼ਿਕਾਇਤ ਹੋਈ ਤਾਂ ਗੁਰੂ ਜੀ ਨੇ ਆਗਿਆ ਦਿੱਤੀ, ਸਜ਼ਾ ਦਿਓ। ਇੱਕ ਸਿੱਖ ਅੱਗੇ ਵਧਿਆ, ਪਰ ਕੋਲ ਜਾ ਕੇ ਚੁੱਪ ਚਪੀਤਾ ਖੜ੍ਹਾ ਹੋ ਗਿਆ। ਮਹਾਰਾਜ ਨੇ ਕਿਹਾ, ਇਹਨੂੰ ਸਜ਼ਾ ਕਿਉਂ ਨਹੀਂ ਦਿੰਦੇ? ਸਿੱਖ ਨੇ ਹੱਥ ਜੋੜੇ ਆਖਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ, ਕਿਸ ਕਿਸ ਕੋਲੋਂ ਮਾਰ ਖਾਵਾਂਗੇ, ਤੁਸੀਂ ਨਦਰ ਕਰਮ ਕਰਕੇ ਸਿੱਧੇ ਰਾਹ ਪਾਓ। ਗੁਰੂ ਜੀ ਨੇ ਧੰਨ ਸਿੱਖੀ ਆਖਿਆ। ਅਰਦਾਸ ਬਾਰੇ ਸਿੱਖਾਂ ਦਾ ਸਵਾਲ, ਕਿਹੜੀ ਅਰਦਾਸ ਥਾਏਂ ਪੈਂਦੀ ਏ? ਗੁਰੂ ਜੀ ਨੇ ਆਖਿਆ, ਅਰਦਾਸ ਭਾਵੇਂ ਬੋਲ ਕੇ ਕਰੇ ਤੇ ਭਾਵੇਂ ਅੰਦਰੋਂ ਪ੍ਰਵਾਨ ਹੁੰਦੀ ਏ, ਪਰ ਹਿਰਦਾ ਸ਼ੁੱਧ ਹੋਣਾ ਚਾਹੀਦਾ ਏ। ਆਰਾਧਨਾ ਕੇਵਲ ਇਹੀ ਹੈ ਕਿ ਸਰਬੱਤ ਦਾ ਭਲਾ ਮੰਗੋ। ਹਉਮੈ ਵੱਡਾ ਰੋਗ। ਗੁਰੂ ਜੀ ਕਈ ਵਾਰ ਝਿੜਕਦੇ ਵੀ ਮਾਰਗਦਰਸ਼ਨ ਕਰਦੇ ਸਨ ਤਾਂ ਜੋ ਸਿੱਖ ਹਉ ਦੀ ਖੱਡ ਵਿੱਚ ਨਾ ਪੈ ਜਾਣ। ਇੱਕ ਸਿੱਖ ਲੰਗਰ ਦੀ ਸੇਵਾ ਕਰਦਾ ਸੀ, ਉਸ ਨੂੰ ਰਿੱਧੀਆਂ ਸਿੱਧੀਆਂ ਫੁਰਨ ਲੱਗ ਪਈਆਂ, ਦਿਲਾਂ ਦੀ ਜਾਣ ਲੈਂਦਾ ਸੀ। ਸਵੇਰੇ ਦੀਵਾਨ ਦੀ ਸਮਾਪਤੀ ਤੇ ਗੁਰੂ ਜੀ ਦੇ ਚਿੱਤ ਵਿੱਚ ਆਇਆ ਕਿ ਅੱਜ ਮਿੱਸੇ ਪ੍ਰਸ਼ਾਦੇ ਦਹੀਂ ਮੱਖਣ ਨਾਲ ਸੰਗਤ ਨੂੰ ਖਵਾਏ ਜਾਣ। ਗੁਰੂ ਜੀ ਲੰਗਰ ਵੱਲ ਜਾ ਰਹੇ ਸਨ ਤੇ ਉਧਰ ਸਿੱਖ ਮਿੱਸੀ ਰਸਦ ਇਕੱਠੀ ਕਰਕੇ ਪ੍ਰਸ਼ਾਦੇ ਪਕਾਉਣ ਲੱਗਾ। ਸਵੇਰੇ ਦੀਵਾਨ ਦੀ ਸਮਾਪਤੀ ਤੇ ਗੁਰੂ ਜੀ ਦੇ ਚਿੱਤ ਵਿੱਚ ਆਇਆ ਕਿ ਅੱਜ ਮਿੱਸੇ ਪ੍ਰਸ਼ਾਦੇ ਦਹੀਂ ਮੱਖਣ ਨਾਲ ਸੰਗਤਾਂ ਨੂੰ ਖਵਾਏ ਜਾਣ। ਗੁਰੂ ਜੀ ਲੰਗਰ ਵੱਲ ਜਾ ਰਹੇ ਸਨ, ਉਧਰ ਸਿੱਖ ਮਿੱਸੀ ਰਸਦ ਇਕੱਠੀ ਕਰਕੇ ਪ੍ਰਸ਼ਾਦੇ ਪਕਾਉਣ ਲੱਗਾ। ਗੁਰੂ ਜੀ ਜਦ ਲੰਗਰ ਪੁੱਜੇ ਤਾਂ ਉਸ ਚਾਈਂ ਚਾਈਂ ਦੱਸਿਆ। ਉਹਦਾ ਖਿਆਲ ਸੀ ਕਿ ਗੁਰੂ ਜੀ ਖੁਸ਼ ਹੋਣਗੇ, ਪਰ ਗੁਰੂ ਜੀ ਨੇ ਲਾਂਗਰੀ ਸੇਵਾਦਾਰ ਨੂੰ ਕੋਲ ਬਿਠਾ ਹਉਮੈ ਰੋਗ ਕੱਟਣ ਲਈ ਫਰਮਾਇਆ, ਹੁਕਮ ਬਗੈਰ ਮਿੱਸੀਆਂ ਰੋਟੀਆਂ ਕਿਉਂ ਪਕਵਾਈਆਂ? ਸਿੱਖ ਹਉ ਵਿੱਚ ਬੋਲਿਆ, ਮੈਂ ਜਾਣਿਆ ਗੁਰੂ ਜੀ ਦਾ ਚਿੱਤ ਹੈ। ਪਾਤਸ਼ਾਹ ਬੋਲੇ, ਤੂੰ ਕੀ ਜਾਣੇ ਗੁਰੂ ਜੀ ਦੇ ਚਿੱਤ ਨੂੰ? ਜਰਾ ਕੁ ਪਾਰਦਰਸ਼ਤਾ ਮਿਲੀ ਤੇ ਵਰਤਣ ਲੱਗ ਪਿਆ ਲੋਕਾਂ ਨੂੰ ਦਿਖਾਲਣ ਲਈ। ਗਰਭ ਹੀ ਵੱਡੀ ਰੁਕਾਵਟ ਹੈ। ਸਿੱਖ ਨੂੰ ਸੋਝੀ ਆਈ ਤੇ ਚਰਨਾਂ ਤੇ ਢੱਠਾ। ਮਹਾਰਾਜ ਨੇ ਸਮਝਾਇਆ, ਖੇਤੀ ਨੂੰ ਝੱਖੜ ਝੋਲੇ ਦਾ ਡਰ ਓਨਾ ਚਿਰ ਹੈ ਜਦ ਤੱਕ ਕੱਟ ਕੇ ਘਰੇ ਨਹੀਂ ਆਈ, ਤਿਉਂ ਨਾਮ ਦਾ ਫਲ ਪੱਕਣ ਤੱਕ ਡਰ ਹੈ।
ਸੇਵਾ ਦਾ ਵਲ। ਗੁਰੂ ਜੀ ਨੇ ਕਿਹਾ, ਸੇਵਾ ਇਹ ਨਹੀਂ ਕਿ ਕਿਸੇ ਆਏ ਨੂੰ ਦੋ ਫੁਲਕੇ ਛਕਾ ਦਿੱਤੇ। ਸੇਵਾ ਹੈ ਆਏ ਦਾ ਆਦਰ ਭਾਵ ਕਰਨਾ, ਖਿੜੇ ਮੱਥੇ ਪ੍ਰਸ਼ਾਦਾ ਛਕਾਉਣਾ, ਉਸ ਨਾਲ ਫਿਰ ਗੱਲਬਾਤ ਕਰਨਾ, ਫਿਰ ਆਦਰ ਨਾਲ ਉਹਦੇ ਸੌਣ ਦਾ ਪ੍ਰਬੰਧ ਕਰਨਾ, ਸਵੇਰੇ ਇਸ਼ਨਾਨ ਕਰਾਈਏ, ਜਪ ਪੜ੍ਹੀਏ, ਸੁਣੀਏ, ਫਿਰ ਜਿੱਥੋਂ ਤੱਕ ਹੋਵੇ ਅਪੜਾ ਕੇ ਆਈਏ। ਸੇਵਾ ਵਿੱਚ ਹੀ ਸਭ ਨਿਧਾਨ ਹਨ। ਜਿਸ ਨੇ ਵੀ ਚੁੱਕੇ ਸਮੇਂ ਵੇਲੇ ਕਵੇਲੇ ਅਤਿਥੀਆਂ ਨੂੰ ਪ੍ਰਸ਼ਾਦ ਛਕਾਇਆ, ਗੁਰੂ ਜੀ ਦੀ ਖੁਸ਼ੀ ਉਸੇ ਤੇ ਹੈ। ਬਿਨ ਦਿੱਤੇ ਕੁਛ ਹੱਥ ਨਾ ਆਈ। ਭਾਈ ਗੁਰਦਾਸ ਜੀ। ਅਚਲ ਬਟਾਲੇ ਸਿੱਧਾਂ ਨੇ ਕਿੰਨੇ ਯਤਨ ਕੀਤੇ ਕਿ ਗੁਰੂ ਜੀ ਨਾਲ ਜੁੜੀ ਸੰਗਤ ਡਰ ਡਰਾਵਿਆਂ ਨਾਲ ਜਾਂ ਲਾਲਚ ਵਸ ਹੀਰੇ ਮੋਤੀ ਚੁਗਣ ਲੱਗ ਜਾਏ, ਜੋ ਉਹਨਾਂ ਕਰਾਮਾਤਾਂ ਨਾਲ ਵਰਸਾਏ ਸਨ। ਜਦ ਸਿੱਧ ਹਾਰ ਹੰਭ ਕੇ ਗੁਰੂ ਚਰਨਾਂ ਤੇ ਡਿੱਗੇ ਤੇ ਕਹਿਣ ਲੱਗੇ ਕਿ ਤੁਸੀਂ ਕੀ ਕਰਾਮਾਤ ਕੀਤੀ ਹੈ ਕਿ ਇਹਨਾਂ ਤੇ ਸਾਡਾ ਕੋਈ ਅਸਰ ਹੀ ਨਹੀਂ ਹੋਇਆ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਇਹਨਾਂ ਨੂੰ ਸਮਝਾ ਦਿੱਤਾ ਏ ਕਿ ਮਜ਼ਾ ਦੇਣ ਵਿੱਚ ਹੈ, ਲੈਣ, ਖੋਹਣ ਜਾਂ ਰੱਖਣ ਵਿੱਚ ਨਹੀਂ। ਪਕੜ ਹੀ ਦੁੱਖਾਂ ਦਾ ਕਾਰਨ ਹੈ। ਚੌਥਾ ਪਦ ਕੀ ਹੈ? ਇੱਕ ਸਿੱਖ ਨੇ ਸਵਾਲ ਕੀਤਾ। ਗੁਰੂ ਜੀ ਨੇ ਫਰਮਾਇਆ, ਜਿਵੇਂ ਸੰਸਾਰੀ ਦੁਨੀਆ ਦੀਆਂ ਹਾੜ, ਸਿਆਲ ਤੇ ਸਾਉਣ ਦੀਆਂ ਤਿੰਨ ਰੁੱਤਾਂ ਹਨ, ਇਵੇਂ ਹੀ ਆਤਮਿਕ ਜਗਤ ਦੀਆਂ ਤਿੰਨ ਹੀ ਹਾਲਾਤਾਂ ਹਨ। ਹਾੜ ਨੂੰ ਤਮੋ ਗੁਣ ਕਹਿ ਲਓ, ਪਿੰਡਾ ਤਪਦਾ ਏ, ਮੁੜਕਾ ਚੋਂਦਾ ਏ, ਕੱਪੜਾ ਚੁੱਭਦਾ ਏ, ਧਿਆਨ ਨਹੀਂ ਲੱਗਦਾ। ਇਵੇਂ ਹੀ ਤਮੋ ਗੁਣੀ ਸੁਭਾਅ ਵਾਲਾ ਪੁਰਸ਼ ਸਭਨਾਂ ਨਾਲ ਰੁੱਖਾ ਬੋਲਦਾ ਏ, ਟਿਕ ਕੇ ਨਹੀਂ ਬੈਠਦਾ ਤੇ ਨਾ ਹੀ ਉਹਦਾ ਮਨ ਟਿਕਾਊ ਵਿੱਚ ਭਟਕਣਾ ਬਣੀ ਰਹਿੰਦੀ ਏ। ਸਿਆਲ ਰੁੱਤ ਨੂੰ ਰਜੋ ਜਾਣ ਲਓ। ਜਿਵੇਂ ਸਿਆਲ ਵਿੱਚ ਬੰਦਾ ਠੰਡ ਤੋਂ ਡਰਦਾ ਗਰਮ ਕੱਪੜੇ ਪਾ ਕੇ ਇਕੱਠਾ ਜਿਹਾ ਹੋ ਕੇ ਬੈਠਾ ਰਹਿੰਦਾ ਹੈ, ਕੰਮਕਾਰ ਵੀ ਘੱਟ ਹੀ ਕਰਦਾ ਹੈ, ਅੰਦਰ ਟਿਕਿਆ ਮਾੜੇ ਚੰਗੇ ਦਾ ਵੀ ਅਸਰ ਨਹੀਂ ਪੈਂਦਾ, ਆਪਣੇ ਲਈ ਹੀ ਸੋਚਦਾ ਹੈ। ਰਜੋਗੁਣੀ ਸੁਭਾਅ ਅੰਤਰਮੁਖੀ ਹੈ। ਸਤੋ ਸਾਵਣ ਨਿਆਈਂ ਹੈ, ਸਭ ਪਾਸੇ ਹਰਿਆਵਲ ਹੈ, ਉਤਸ਼ਾਹ ਹੈ, ਦਇਆ ਉਤਪੰਨ ਹੁੰਦੀ ਹੈ। ਬੰਦਾ ਪਰਉਪਕਾਰ ਵੀ ਕਰਦਾ ਹੈ, ਪਰ ਸਤੋਗੁਣੀ ਵਿੱਚ ਇੱਕ ਹੀ ਘਾਟ ਬਣੀ ਰਹਿੰਦੀ ਏ ਕਿ ਲੋਕ ਉਹਨੂੰ ਚੰਗਾ ਕਹਿਣ ਤੇ ਉਹਦੀ ਵਾਹ ਵਾਹ ਕਰਨ। ਪਰ ਗੁਰਬਾਣੀ ਵਿੱਚ ਸਭ ਤੋਂ ਉੱਚਾ ਪਦ ਦਰਸਾਇਆ ਹੈ ਚੌਥਾ ਪਦ। ਜਦ ਇਹ ਅਵਸਥਾ ਪ੍ਰਾਪਤ ਹੁੰਦੀ ਏ ਤਾਂ ਮਨੁੱਖ ਭਲਾ ਕਰਮ ਵਾਹ ਵਾਹ ਕਰਨ ਲਈ ਨਹੀਂ, ਧਰਮ ਜਾਣ ਕਰਦਾ ਏ। ਸਿੱਖਾਂ ਨੇ ਇੱਥੇ ਪੁੱਜਣਾ ਹੈ। ਪ੍ਰਸ਼ਨ, ਸਾਨੂੰ ਸੰਗਤ ਦੀ ਮਹਿਮਾ ਬਾਰੇ ਦੱਸੋ। ਉੱਤਰ ਗੁਰੂ ਹਰਿਰਾਏ ਜੀ ਦਾ। ਗੁਰੂ ਜੀ ਨੇ ਫਰਮਾਇਆ ਕਿ ਪਰਮੇਸ਼ਰ ਦੇ ਤਿੰਨ ਰੂਪ ਹਨ। ਪਹਿਲਾ ਤਾਂ ਪਰਬ੍ਰਹਮ ਦਾ ਹੈ, ਦੂਜਾ ਸਰੂਪ ਗੁਰੂ ਹੈ ਜੋ ਸ਼ਬਦ ਵਿੱਚ ਲੁਪਤ ਹੈ, ਤੀਜਾ ਸਾਧ ਸੰਗਤ ਹੈ। ਜੇ ਪਰਬ੍ਰਹਮ ਵਿੱਚ ਚਿੱਤ ਨਾ ਲੱਗੇ ਤਾਂ ਪਹਿਲਾ ਕੰਮ ਇਹ ਹੈ ਕਿ ਗੁਰੂ ਸ਼ਬਦ ਵਿੱਚ ਚਿੱਤ ਜੋੜੋ। ਜੇ ਸ਼ਬਦ ਪੜ੍ਹਿਆ ਵੀ ਮਨ ਦੌੜ ਦੌੜ ਜਾਏ ਤਾਂ ਸੰਗਤ ਵਿੱਚ ਪੁੱਜੋ। ਜੇ ਸੰਗਤ ਵਿੱਚ ਮਨ ਨਹੀਂ ਟਿਕਿਆ ਤਾਂ ਹੋਰ ਕਿਸੇ ਸਾਧਨ ਨਾਲ ਨਹੀਂ ਟਿਕਣਾ। ਅਜਿਹੀ ਹਾਲਤ ਵਿੱਚ ਜੇ ਸੰਗਤ ਇੱਕ ਚਿੱਤ ਅਰਦਾਸ ਕਰੇ ਤਾਂ ਉਹ ਸਿੱਧ ਹੁੰਦਾ ਹੈ। ਬ੍ਰਾਹਮਣ ਦਾ ਕਿੰਤੂ ਪਰੰਤੂ ਅਤੇ ਗੁਰੂ ਜੀ ਦੀ ਵਿਆਖਿਆ। ਇੱਕ ਵਾਰ ਇੱਕ ਬ੍ਰਾਹਮਣ ਨੇ ਸਿੱਖਾਂ ਨੂੰ ਆਖਿਆ ਕਿ ਅਜਾਪ ਵਸਤੂ ਕਿਹੜੀ ਹੈ, ਮਨ ਦਾ ਮੇਰ ਕੌਣ ਹੈ ਤੇ ਜੀ ਦੀ ਕੋਠੜੀ ਕਿੱਥੇ ਹੈ? ਸਿੱਖਾਂ ਨੇ ਇਹ ਗੱਲ ਗੁਰੂ ਜੀ ਨੂੰ ਆਣ ਦੱਸੀ ਤਾਂ ਗੁਰੂ ਜੀ ਨੇ ਆਖਿਆ, ਅਜਪਾ ਵਸਤੂ ਸ਼ਬਦ ਦਾ ਗਿਆਨ ਹੈ, ਮਨ ਦਾ ਮੇਰ ਮਤ ਹੈ, ਜੀ ਦੀ ਕੋਠੜੀ ਸੁਰਤ ਹੈ, ਬਾਕੀ ਸਭ ਭਰਮ ਭੁਲੇਖੇ ਪਾਉਣ ਲਈ ਚਤੁਰਾਈਆਂ ਹੀ ਹਨ।
ਗੁਰੂ ਦੇ ਸ਼ਬਦ ਨਾਲ ਮੱਤ ਨੂੰ ਕਾਬੂ ਕਰਕੇ ਸੁਰਤ ਨੂੰ ਕੋਠੜੀ ਵਿੱਚ ਪਾ ਲੈਣਾ ਹੀ ਕਰਮਨ ਸਿਰਾ ਕਰਮ ਹੈ। ਜਦ ਪੰਡਤ ਨੇ ਇਹ ਬਚਨ ਸੁਣੇ ਤਾਂ ਬੋਲ ਉੱਠਿਆ, ਨਿਰਸੰਦੇਹ ਗੁਰੂ ਜੀ ਨੇ ਸੰਸਾਰ ਉਧਾਰਿਆ ਹੈ। ਕਰਨ ਯੋਗ ਕਾਰਜ। ਸਿੱਖਾਂ ਨੇ ਇੱਕ ਵਾਰ ਪੁੱਛਿਆ, ਸੱਚੇ ਪਾਤਸ਼ਾਹ, ਕਰਨ ਤੇ ਨਾ ਕਰਨ ਯੋਗ ਕੰਮ ਕੀ ਹਨ? ਗੁਰੂ ਮਹਾਰਾਜ ਦਾ ਉੱਤਰ ਸੀ, ਪਰਾਈ ਇਸਤਰੀ ਨਾਲ ਪ੍ਰੀਤ ਨਹੀਂ ਕਰਨੀ। ਮੇਲਾ ਸ਼ਬਦ ਦਾ ਕਰਨਾ ਹੈ। ਜਿੱਥੇ ਗੁਰੂ ਦਾ ਸ਼ਬਦ ਹੋਵੇ ਤਿੱਥੇ ਮਿਲਣਾ ਹੈ, ਜਿੱਥੇ ਗੁਰੂ ਵਿਸਰੇ ਤਿੱਥੇ ਮਿਲਣਾ ਨਹੀਂ। ਅੰਮ੍ਰਿਤ ਵੇਲੇ ਜਪਜੀ ਦਾ ਪਾਠ ਇਕਾਗਰ ਹੋ ਕੇ ਕਰਨਾ ਹੈ। ਆਦਿ ਅੰਤ ਤੱਕ ਚਿੱਤ ਟਿਕਿਆ ਰਹੇ ਤਾਂ ਸਾਰਾ ਸੰਸਾਰ ਉਹਦੀ ਸੇਵਾ ਵਿੱਚ ਹਾਜ਼ਰ ਰਹੇਗਾ ਤੇ ਪਿੱਛੇ ਲੱਗਾ ਫਿਰੇਗਾ। ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ। ਹੋਰ ਕੋਈ ਕਰਮ ਵੀ ਜਪ ਤੋਂ ਉੱਤੇ ਨਹੀਂ। ਰਾਤ ਨੂੰ ਕੀਰਤਨ ਸੋਹਿਲਾ ਕਰਕੇ ਸੌਣਾ, ਸੁੱਖ ਦੀ ਨੀਂਦ ਲਵੇ। ਸੰਗਤ ਵਿੱਚ ਨਿੱਤ ਜਾਏ, ਖਾਲੀ ਹੱਥ ਵੀ ਨਹੀਂ ਜਾਣਾ। ਗੁਰਦੁਆਰੇ ਜਾ ਕੇ ਹੋਰ ਕੋਈ ਕਾਰਜ, ਗੱਲ ਜਾਂ ਵਾਕ ਨਹੀਂ ਬੋਲਣਾ। ਗੁਰੂ ਦੀ ਨਿਰਾਦਰੀ ਹੁੰਦੀ ਏ। ਕੀਰਤਨ ਸੁਣਨਾ ਅੰਮ੍ਰਿਤ ਹੈ। ਆਪਣੀ ਕਿਰਤ ਹਰੇਕ ਨੂੰ ਕਰਨੀ ਚਾਹੀਦੀ ਏ। ਗੁਰੂ ਨਾਨਕ ਜੀ ਦਾ ਕਥਨ ਹੈ, ਕਿਰਤ ਕਰੇਂਦਿਆਂ ਦੇਹ ਸੁੱਚੀ ਹੈ। ਭੈ ਵਿੱਚ ਅਤੇ ਧਰਮ ਦੀ ਕਿਰਤ ਕਰਨੀ ਹੈ। ਲੋੜਵੰਦਾਂ ਨੂੰ ਖਵਾਲਣਾ ਬੜਾ ਨੇਕ ਕਰਮ ਹੈ। ਵੱਡਾ ਕਾਰਜ ਹੈ ਕਿਸੇ ਨੂੰ ਗੁਰੂ ਤੋਂ ਬੇਮੁਖ ਵੇਖ ਕੇ ਗੁਰੂ ਵੱਲ ਮੂੰਹ ਪਵਾ ਦੇਣਾ। ਸਭਨਾਂ ਜੀਆਂ ਦਾ ਭਲਾ ਮਨਾਉਣਾ ਆਤਮ ਬ੍ਰਹਮ ਦੀ ਪਛਾਣ ਹੈ। ਮਹਾਂਪੁਰਖਾਂ ਦੀ ਸੰਗਤ ਲੋਚ ਕਰ ਕਰਨੀ, ਕਿਉਂਕਿ ਮਹਾਂਪੁਰਖਾਂ ਪ੍ਰਭੂ ਮਹਾਂਪੁਰਖਾਂ ਦੇ ਅੰਤਰ ਆਤਮੇ ਵਸਦਾ ਏ। ਪਰ ਯਾਦ ਰੱਖਣਾ, ਪ੍ਰਗਟ ਗੁਰੂ ਕਾ ਸ਼ਬਦ ਹੈ ਅਤੇ ਬਿਨ ਸ਼ਬਦ ਮੁਕਤਾ ਨਹੀਂ। ਆਤਮਾ ਪਰਮਾਤਮਾ ਦੋਵੇਂ ਹੀ ਦੇਹੀ ਵਿੱਚ ਵਸਦੇ ਹਨ। ਆਤਮਾ ਤ੍ਰਿਸ਼ਨਾ ਵਿਆਪਤ ਹੈ, ਪਰ ਪਰਮਾਤਮਾ ਤ੍ਰਿਸ਼ਨਾ ਤੋਂ ਨਿਰਲੇਪ ਹੈ।
ਇਤਿਹਾਸ ਵਿੱਚ ਅਨੇਕਾਂ ਹੀ ਸਿੱਖਾਂ ਦਾ ਜ਼ਿਕਰ ਜੋ ਗੁਰੂ ਬਚਨ ਸੁਣ ਜੀਵਨ ਸਵਾਰ ਸੰਗਤਾਂ ਵਿੱਚ ਗੁਰਸਿੱਖੀ ਪ੍ਰਚਾਰ ਕਰਕੇ ਉਹਨਾਂ ਨੂੰ ਸਿੱਖੀ ਦੀ ਜੀਵਨ ਜਾਚ ਸਿਖਾਉਂਦੇ ਰਹੇ।